ਧੰਨ ਧੰਨ ਬਾਪੂ ਕੁੰਭਦਾਸ ਜੀ। POSU-NAMA ਚੈਨਲ ਦੀ ਟੀਮ ਅੱਜ ਛੱਪੜੀ ਧਾਮ ਬਾਪੂ ਕੁੰਭਦਾਸ ਜੀ ਦੇ ਦਰਬਾਰ ਵਿੱਚ ਬੈਠੀ ਹੈ ਔਰ ਸਾਡੀ ਬੜੀ ਖੁਸ਼ਕਿਸਮਤੀ ਹੈ ਕਿ POSU-NAMA ਚੈਨਲ ਤਕਰੀਬਨ ਪਿਛਲੇ ਤਿੰਨ ਚਾਰ ਸਾਲਾਂ ਤੋਂ ਇਸ ਦਰਬਾਰ ਦੇ ਵਿੱਚ ਆਉਂਦਾ ਹੈ, ਦਰਬਾਰ ਦੀਆਂ ਗਤੀਵਿਧੀਆਂ ਨੂੰ ਰਿਕਾਰਡ ਕਰਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਦਰਬਾਰ ਦੇ ਜਿੰਨੇ ਵੀ ਸੇਵਾਦਾਰ ਨੇ, ਉਹ ਬਹੁਤ ਹੀ ਪੂਰੀ ਸ਼ਿੱਦਤ ਦੇ ਨਾਲ ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਨੌਜਵਾਨ ਲੜਕੇ ਲੜਕੀਆਂ, ਹਰ ਤਰ੍ਹਾਂ ਦਾ, ਹਰ ਉਮਰ ਦਾ ਜਿਹੜਾ ਮਤਲਬ ਕਹਿ ਸਕਦੇ ਸ਼ਖਸੀਅਤਾਂ ਨੇ, ਉਹ ਇਸ ਦਰਬਾਰ ਤੇ ਨਤਮਸਤਕ ਹੁੰਦੀਆਂ ਨੇ। ਮੈਂ ਦੱਸ ਦਿਆਂ ਕਿ ਬਿਲਕੁਲ ਮੇਰੇ ਨਾਲ ਬੈਠੇ ਨੇ ਇਸ ਦਰਬਾਰ ਨੂੰ ਚਲਾਉਣ ਵਾਲੇ, ਵੈਸੇ ਤਾਂ ਬਾਪੂ ਕੁੰਭਦਾਸ ਜੀ ਦੀ ਹੀ ਕਿਰਪਾ ਹੈ, ਲੇਕਿਨ ਮੌਜੂਦਾ ਗੱਦੀ ਨਸ਼ੀਨ ਸਰਦਾਰ ਭਾਗ ਸਿੰਘ ਜੀ, ਜਿਹੜੇ ਕਿ ਇਸ ਵਕਤ ਮੇਰੇ ਨਾਲ ਬੈਠੇ ਹੋਏ ਨੇ ਔਰ ਬਾਪੂ ਕੁੰਭਦਾਸ ਜੀ ਦੇ ਕਾਫੀ ਸਾਲ ਬੜੇ ਕਰੀਬੀ ਰਹੇ ਨੇ ਅੱਜ ਵੀ, ਔਰ ਇੰਨੇ ਕਰੀਬੀ ਰਹੇ ਨੇ ਕਿ ਬਾਪੂ ਕੁੰਭਦਾਸ ਜੀ ਨੇ ਸਭ ਕੁਝ ਹੀ ਇਹਨਾਂ ਨੂੰ ਸੌਂਪ ਦਿੱਤਾ ਹੈ ਔਰ ਅੱਜ ਉਹਨਾਂ ਦਾ ਰੂਪ ਰੂਪ ਬਣ ਕੇ ਇਸ ਦਰਬਾਰ ਨੂੰ ਚਲਾ ਰਹੇ ਨੇ। ਮੇਰੇ ਨਾਲ ਬੈਠੇ ਨੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਔਰ ਬਾਪੂ ਕੁੰਭਦਾਸ ਜੀ ਦੇ ਦਰਬਾਰ ਤੋਂ ਦਰਬਾਰ ਦੇ ਨਾਲ ਪਿਛਲੇ ਕਾਫੀ ਸਾਲਾਂ ਤੋਂ ਅਟੈਚ ਨੇ ਔਰ ਇਹਨਾਂ ਦੀ ਬਦੌਲਤ ਸਾਨੂੰ ਵੀ ਆਉਣ ਦਾ, ਇੱਥੇ ਦਰਸ਼ਨ ਕਰਨ ਦਾ, ਸੰਗਤ ਦਾ, ਬਾਪੂ ਕੁੰਭਦਾਸ ਜੀ ਦੇ ਦਰਬਾਰ ਦਾ ਮੌਕਾ ਮਿਲਿਆ। ਇਹਨਾਂ ਦੇ ਨਾਲ ਹੀ ਮਿਸਟਰ ਅਨਿਲ ਅਤਰੀ ਜੀ ਨੇ, ਜੋ ਕਿ ਮਤਲਬ ਕਹਿ ਸਕਦੇ ਆ ਕਿ ਇੱਕ ਬਹੁਤ ਵਧੀਆ ਆਵਾਜ਼ ਅੱਛੀ ਮਾਲਕ ਨੇ ਦਿੱਤੀ ਹੈ, ਬੜੇ ਅੱਛੇ ਗੁਣ ਦਿੱਤੇ ਨੇ ਔਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਅੱਜ ਜ਼ਿੰਦਗੀ 'ਚ ਵਿਚਰ ਰਹੇ ਨੇ। ਨਾਲ ਹੀ ਮਿਸਟਰ ਰੌਸ਼ਨ ਲਾਲ ਜੀ ਨੇ, ਜੋ ਪਟਿਆਲੇ ਤੋਂ ਸਾਡੇ ਨਾਲ ਪਹੁੰਚੇ ਨੇ ਔਰ ਇਸ ਦਰਬਾਰ ਦੇ ਨਾਲ ਵੀ ਜੁੜੇ ਹੋਏ ਨੇ ਔਰ ਬਾਪੂ ਕੁੰਭਦਾਸ ਜੀ ਦੇ ਦੱਸਦੇ ਸੀ ਸਾਨੂੰ ਗੱਡੀ 'ਚ ਕਿ ਉਸ ਵੇਲੇ ਨੌਵੀਂ ਕਲਾਸ ਦੇ ਵਿੱਚ ਸਨ ਜਦੋਂ ਬਾਪੂ ਕੁੰਭਦਾਸ ਜੀ ਦੇ ਇਹਨਾਂ ਨੇ ਦਰਸ਼ਨ ਕੀਤੇ ਨੇ। ਸੋ ਸਭ ਤੋਂ ਪਹਿਲਾਂ ਆਪਾਂ ਭਾਗ ਸਿੰਘ ਜੀ ਦੀ ਸਿਹਤ ਬਾਰੇ ਜਾਣਦੇ ਹਾਂ, ਕਿਉਂਕਿ ਪਿਛਲੇ ਦਿਨ ਕਾਫੀ ਜ਼ਿਆਦਾ ਬਿਮਾਰ ਰਹੇ। ਖੈਰ ਬਿਮਾਰ ਤਾਂ ਕੀ ਹੋਣਾ ਜਦੋਂ ਅਕਾਲ ਪੁਰਖ ਦੀ ਕਿਰਪਾ ਹੈ, ਪਰ ਫਿਰ ਵੀ ਸਰੀਰਕ ਸਮੱਸਿਆਵਾਂ ਜਿਹੜੀਆਂ ਨੇ ਉਹ ਚੱਲਦੀਆਂ ਰਹਿੰਦੀਆਂ ਨੇ। ਸਭ ਤੋਂ ਪਹਿਲਾਂ ਜੈ ਬਾਪੂ ਕੁੰਭਦਾਸ ਜੀ ਦੀ। ਸਰ ਤਬੀਅਤ ਕਿਸ ਤਰ੍ਹਾਂ ਹੈ ਸਰ ਆਪ ਜੀ ਦੀ?
ਜੈ ਬਾਪੂ ਦੀ। ਹੁਣ ਠੀਕ ਹੈ ਸਰ, ਠੀਕ।
ਹੈ ਕੀ ਗੱਲ ਕੀ ਹੋ ਗਈ ਸੀਗੀ?
ਬਸ ਉਹਨਾਂ ਦੀ ਕਿਰਪਾ ਹੋ ਗਈ।
ਵਾਹ ਜੀ ਵਾਹ। ਹੈ ਜੀ ਜੀ।
ਉਹ ਪਿਛਲਾ ਹਿਸਾਬ ਦਾ ਜੀ। ਹਾਂਜੀ,
ਫਿਰ ਵੀ ਅੰਦਾਜ਼ਨ ਕੋਈ ਸਾਹ ਲੈਣ 'ਚ ਦਿੱਕਤ ਸੀ ਜਾਂ?
ਬਸ ਕਰਮੇ ਘੱਟ ਹੋਇਆ ਜੀ ਕੋਈ।
ਹਾਂ, ਕਰਮ ਇਹ ਤੇ ਬਿਲਕੁਲ ਗੱਲ ਤਾਂ ਇਹ ਆ ਵੀ ਉਹਨਾਂ ਨੇ ਕਰਮ ਘਟਾਉਣੇ ਆ, ਜਿਸ ਕਰਕੇ।
ਹਾਂਜੀ ਹਾਂਜੀ, ਕਰਮੇ। ਹਾਂਜੀ, ਉਹਦੇ ਡੀਐਮਸੀ ਛੇ ਦਿਨ ਰਹੇ।
ਕਿੰਨੇ ਦਿਨ ਰਹੇ ਪਏ ਉੱਥੇ ਹਸਪੀਟਲ 'ਚ? ਛੇ ਦਿਨ ਰਹੇ।
ਹਾਂਜੀ,
ਔਰ ਕਿਸ ਤਰ੍ਹਾਂ ਦਾ ਉੱਥੇ ਮਾਹੌਲ, ਸੰਗਤ ਤਾਂ ਫਿਰ ਆਉਣ ਜਾਣ ਸ਼ੁਰੂ ਹੋ ਗਿਆ ਹੋਣਾ?
ਬਹੁਤ। ਸਾਡੇ ਕੋਲ ਵੀਹ ਵੀਹ ਬੰਦੇ, ਪੱਚੀ ਪੱਚੀ ਬੰਦੇ ਡੇਲੀ ਆਉਂਦੇ ਨੇ ਜੀ।
ਅੱਛਾ ਜੀ
ਹਾਂ, ਨਹੀਂ ਉੱਥੇ ਦੋ ਇੱਕ ਦੋ ਦੂਜਾ ਬੰਦਾ ਨਹੀਂ ਆਉਂਦਾ, ਪਰ ਸਾਨੂੰ ਕਿਸੇ ਨੇ ਨਹੀਂ ਰੋਕਿਆ ਜੀ।
ਜੀ। ਹਾਂ, ਅੱਛਾ ਜੀ, ਅੱਛਾ ਅੱਛਾ,
ਇਹ ਸਾਰੇ ਨਾਲ ਸੀਗੇ ਜੀ। ਹਾਂਜੀ, ਸਾਡੀ ਡਾਕਟਰਾਂ ਦੀ ਟੀਮ ਹੈ ਜੀ।
ਵਾਹ ਜੀ ਵਾਹ। ਮੈਨੂੰ ਪਤਾ, ਮੈਂ ਇਹਨਾਂ ਨੂੰ ਕਵਰ ਕਰ ਚੁੱਕਾ।
ਇਹ ਹਰ ਹਾਂਜੀ ਹਾਂਜੀ ਹਾਂਜੀ, ਇਹ ਸਾਰੇ ਨਾਲੇ ਸੀਗੇ ਜੀ ਗਏ ਨੇ।
ਜੀ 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 ਜੀ। ਅੱਛਾ, ਉੱਥੇ ਫਿਰ ਲੰਗਰ ਪਾਣੀ ਚੱਲਿਆ ਪੂਰਾ
ਬਸ ਸਾਰਾ ਚੱਲਿਆ ਜੀ, ਕਿਰਪਾ ਰਹੀ ਉਹਨਾਂ ਦੀ।
ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ, ਕਿਰਪਾ ਰਹੀ ਉਹਨਾਂ ਦੀ। ਇਹ ਹਮੇਸ਼ਾ ਭਾਗ ਸਿੰਘ ਜੀ ਗੱਲ ਕਰਦੇ ਨੇ ਕਿ ਕਈ ਵਾਰ ਤਾਂ ਮਤਲਬ ਇਦਾਂ ਦੀਆਂ ਗੱਲਾਂ ਦੱਸਦੇ ਨੇ ਕਿ ਸੁਣਦੇ ਰਹਿ ਜੀਦਾ, ਹੁੰਗਾਰਾ ਨਹੀਂ ਵਿੱਚ ਦਈਦਾ ਕਿ ਗੱਲ ਕਿਤੇ ਕੱਟ ਨਾ ਹੋ ਜਾਵੇ। ਸੋ ਭਾਗ ਸਿੰਘ ਜੀ ਨੇ ਮੈਂ ਪੁੱਛਿਆ ਕਿ ਬਾਪੂ ਕੁੰਭਦਾਸ ਜੀ ਦੇ ਕੁਝ ਸਾਨੂੰ ਗੱਲਬਾਤ ਸੁਣਾਓ, ਇਹਨਾਂ ਨੇ ਸਾਫ਼ ਸ਼ਬਦਾਂ ਵਿੱਚ ਮਨਾ ਕਰ ਦਿੱਤਾ ਕਿ ਮੈਨੂੰ ਮਨਾਹੀ ਹੈ, ਕਿਉਂਕਿ ਸੰਗਤ ਤਾਂ ਖੁਦ ਉਹਨਾਂ ਬਾਰੇ ਹੁਣ ਜਾਣਦੀ ਹੈ। ਸੋ ਜੱਸਲ ਸਾਹਿਬ ਦੇ ਨਾਲ ਗੱਲਬਾਤ ਕਰਦੇ ਆ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਤਾਂ ਬਾਪੂ ਕੁੰਭਦਾਸ ਜੀ ਦੇ ਦਰਬਾਰ 'ਚ ਪਹੁੰਚੇ ਹੋ, ਧੰਨ ਧੰਨ ਬਾਪੂ ਕੁੰਭਦਾਸ ਦਰਬਾਰ ਦੀ ਜੈ ਜੀ।
ਜੈ ਬਾਪੂ ਕੁੰਭਦਾਸ ਜੀ ਦੀ, ਉਹਨਾਂ ਦੀਆਂ ਸੰਗਤਾਂ ਨੂੰ ਪ੍ਰਣਾਮ। ਇਸ ਡੇਰੇ ਤੇ ਆਉਣ ਦਾ ਮੈਨੂੰ ਜਦੋਂ ਮੈਂ ਬਾਪੂ ਜੀ ਦੇ ਦਰਸ਼ਨ ਉੱਨੀ ਸੌ ਤਰਾਨਵੇਂ ਚ ਕੀਤੇ ਸੀ ਤੇ ਜਾ ਕੇ ਉੱਨੀ ਸਾਲਾਂ ਬਾਅਦ ਇਸ ਡੇਰੇ ਦਾ ਪਤਾ ਲੱਗਾ, ਜਦੋਂ ਪ੍ਰਕਾਸ਼ ਪ੍ਰੇਮੀ ਭਵਾਨੀਪੁਰ ਵਾਲਿਆਂ ਨੇ ਘਰ ਦੋ ਹਜ਼ਾਰ ਦਸ ਦੇ ਵਿੱਚ ਭੇਟਾ ਗਾਈ, ਪਹਿਲਾ ਡੇਰਾ ਛੱਪੜੀ ਦਾ, ਤਾਈਓ ਕਹਿੰਦੇ ਛੱਪੜੀ ਵਾਲਾ।
ਹੂੰ ਜੀ, ਹੂੰ
ਸੋ ਜੇ ਅਸੀਂ ਕਹੀਏ ਵੀ ਅਸੀਂ ਆਪਣੇ ਜ਼ੋਰ ਦੇ ਨਾਲ ਇੱਥੇ ਆ ਸਕਦੇ ਹਾਂ, ਆਪਣੇ ਕਿਸੇ ਹੋਰ ਹਸਤੀ ਨਾਲ ਆ ਸਕਦੇ ਹਾਂ, ਇਹ ਬਾਪੂ ਦੀ ਰਜ਼ਾ ਤੋਂ ਬਿਨਾਂ ਇੱਥੇ ਆਉਣਾ ਬਹੁਤ ਮੁਸ਼ਕਲ ਹੈ, ਇਸ ਕਰਕੇ ਬਾਪੂ ਜੀ ਦੇ ਜਿਹੜੀਆਂ ਖੇਡਾਂ ਆ, ਜਿਵੇਂ ਆਪਾਂ ਕਹਿੰਦੇ ਵੀ ਬਾਪੂ ਜੀ ਦੇ ਲਿਖਣ ਦੇ ਬਾਰੇ ਚ ਭਾਗ ਜੀ ਨੇ ਦੱਸਿਆ, ਬਾਪੂ ਜੀ ਜਦੋਂ ਘੁੰਮ ਰਹੇ ਸੀ ਤਾਂ ਕਈਆਂ ਲੋਕਾਂ ਦੇ ਮਨ 'ਚ ਸੀਗਾ ਵੀ ਆਪਾਂ ਉਹਨਾਂ ਦੇ ਬਾਰੇ 'ਚ ਕੁਝ ਲਿਖੀਏ ਮੈਨੂੰ ਪਾਲੇ ਵਾਲੇ ਡੇਰੇ ਤੋਂ ਪਤਾ ਲੱਗਾ ਸੀ ਵੀ ਮੇਰੇ ਵਰਗੇ ਵੀ ਮਨਮਤੀ ਜੇ ਤੁਰ ਪਏ ਵੀ ਚਲੋ ਆਪਾਂ ਬਾਪੂ ਜੀ ਦੇ ਬਾਰੇ 'ਚ ਕੁਝ ਲਿਖਦੇ ਹਾਂ ਉਹਨਾਂ ਨੇ ਪੁੱਛਿਆ ਬਾਪੂ ਜੀ ਕਿੱਥੇ ਬੈਠੇ ਆ?
ਕਦਮ ਪੈਣਾ ਹੀ ਮੁਸ਼ਕਲ ਹੈ। ਹੂੰ ਜੀ। ਜੀ, ਜੀ।
ਉਹ ਕਹਿੰਦੇ ਵੀ ਦੱਸਿਆ ਉਹਨੇ ਫਲਾਣੇ ਥਾਂ ਬੈਠੇ ਆ।
ਹੂੰ
ਉਹ ਤਿੰਨੇ ਚਾਰੇ ਹੀ ਬੰਦੇ ਕਹਿੰਦੇ ਚਲੇ ਗਏ। ਤੇ ਜਦੋਂ ਉਹ ਦੱਸਦੇ ਵੀ ਜਿੱਦਾਂ ਆਪਾਂ ਕੁਛ ਦੂਰ ਜਿੱਥੋਂ ਉਹਨੂੰ ਨਜ਼ਰ ਆਉਂਦਾ ਸੀ ਤੇ ਉਹ ਦੇਖਦੇ ਆ ਤੇ ਬਾਪੂ ਜੀ ਖੜ ਗਏ, ਉੱਠ ਕੇ ਖੜ ਗਏ ਜਦੋਂ ਉਹ ਫਿਰ ਅੱਗੇ ਨੂੰ ਵੱਧ ਰਹੇ ਆ ਤੇ ਬਾਪੂ ਜੀ ਆਪਣੇ ਲੱਤ ਦਾ ਕਹਿੰਦੇ ਹਿਲਾਉਣ ਲੱਗ ਪਏ ਪੈਰ, ਪੈਰ ਹਿਲਾਉਣ ਲੱਗ ਪਏ।
ਜੀ, ਅੱਛਾ ਜੀ, ਜੀ। ਅੱਛਾ ਜੀ,
ਜਦੋਂ ਬਿਲਕੁਲ ਨੇੜੇ ਗਏ, ਮਤਲਬ ਬਹੁਤ ਨੇੜੇ ਜਿੱਥੋਂ ਉਹਨਾਂ ਨੂੰ ਦਿਸ ਸਕਦਾ ਹੈ, ਉਹਨੇ ਕਹਿੰਦੇ ਇਦਾਂ ਬਾਪੂ ਜੀ ਨੇ ਜਿਸ ਬੋਰੀ ਤੇ ਖੜੇ ਸੀ ਉਹਦਾ ਇਦਾਂ ਨੁੱਕਾ ਤਾਂ ਚੱਕ ਦਿੱਤਾ, ਇਦਾਂ ਪੈਰ ਦੇ ਅੰਗੂਠੇ ਨਾਲ ਫੜ ਕੇ ਉਹਨਾਂ ਨੂੰ ਥੱਲੇ ਸ਼ੇਰ ਨਜ਼ਰ ਆਇਆ।
ਹੂੰ ਹੂੰ ਆਹਾ ਹਾ ਜੀ। ਅੱਛਾ ਜੀ।
ਉਹ ਜਦੋਂ ਦੇਖਿਆ ਉਹਨਾਂ ਨੇ ਤਾਂ ਉੱਥੇ ਹੀ ਡਿੱਗ- ਗਿਰਨ ਲੱਗੇ ਤੇ ਬਾਪੂ ਜੀ ਨੇ ਇਦਾਂ ਬੋਰੀ ਦੱਬ ਦਿੱਤੀ। ਕਹਿੰਦੇ ਕੀ ਲਿਖਣਾ?
ਹਾਂ ਹਾਂ, ਸੋਚ ਕੇ, ਹਾਏ ਹਾਏ,
ਉਹਨਾਂ ਨੂੰ ਪੁੱਛਿਆ ਨਹੀਂ, ਉਹ ਜਿਹੜੇ ਆਏ ਸੀ ਸੋਚ ਕੇ ਉਹਨਾਂ ਨੂੰ ਕਹਿੰਦੇ ਤੁਸੀਂ ਮੇਰੇ ਬਾਰੇ ਕੀ ਲਿਖਣਾ? ਮੇਰੇ ਬਾਰੇ ਲਿਖ ਲਿਖ ਨਹੀਂ ਕੋਈ ਵੀ ਸਕਦਾ ਤੁਸੀਂ, ਇਹ ਤਾਂ ਫਿਲਮ ਜਿਹੜੀ ਆਪਣੇ ਆਪ ਹੀ ਬਣਨੀ ਆ, ਆਪਣੇ ਆਪ ਹੀ ਬਣ ਰਹੀ ਹੈ।
ਹੂੰ
ਇਸ ਕਰਕੇ ਕੋਈ ਬੰਦਾ ਜੇ ਕਹੇ ਵੀ ਮੈਂ ਫੋਟੋ ਵੀ ਲੈ ਲਵਾਂਗਾ, ਮੈਂ ਆ ਵੀ ਲੈ ਲਵਾਂਗਾ, ਜੇ ਉਹਨਾਂ ਦੀ ਰਜ਼ਾ ਹੈ ਤਾਂ ਫੋਟੋ ਆ ਜਾਂਦੀ ਹੈ, ਨਹੀਂ ਤਾਂ ਆਉਂਦੀ ਨਹੀਂ।
ਹੂੰ ਬਿਲਕੁਲ। ਅੱਛਾ, ਮੈਂ ਭਾਗ ਸਿੰਘ ਜੀ ਦੇ ਕੋਲ ਇਹ ਵੀ ਜਾਣਨਾ ਚਾਹੁੰਦਾ, ਇਹ ਛੱਪੜੀ ਧਾਮ ਕਿਸ ਤਰ੍ਹਾਂ ਪਿਆ ਸ਼ਬਦ? ਛੱਪੜੀ ਕੋਈ ਇਸ਼ਨਾਨ ਕਰਨ ਦਾ ਸਥਾਨ ਹੈ ਜਾਂ ਉਹਨਾਂ ਦੀ ਕੀ ਮਹੱਤਤਾ ਹੈ?
ਹਾਂਜੀ ਹਾਂਜੀ, ਇਹ ਛੱਪੜੀ ਪਹਿਲਾਂ ਤੇ ਆਤਮਾ ਨਹੀਂ ਖਾਦੇ ਜੀ, ਆਤਮਾ ਲਈ, ਆਤਮਾ ਦੇ ਨਾਲ ਪਰਮਾਤਮਾ ਦਾ ਮੇਲ ਹੋ ਗਿਆ,
ਕੀ ਕੀ ਕਹਿੰਦੇ ਸੀ? ਅੱਛਾ ਜੀ, ਨਾ ਇਸ ਦਰਬਾਰ ਦੇ ਵਿੱਚ ਕਹਿੰਦੇ ਛੱਪੜੀ ਧਾਮ ਦੇ ਜੇ ਕੋਈ ਇਸ਼ਨਾਨ ਕਰਦਾ ਤੇ ਕਾਫੀ ਜ਼ਿਆਦਾ ਦੁੱਖ ਕਿਸ ਤਰ੍ਹਾਂ ਦੇ ਦੂਰ ਹੋਏ ਸਨ?
ਸਭ ਕੁਝ ਠੀਕ ਹੈ। ਗੱਲ ਤਾਂ ਵਿਸ਼ਵਾਸ ਦੀ ਹੈ ਜੀ, ਜੇ ਤੁਹਾਨੂੰ ਵਿਸ਼ਵਾਸ ਹੈ ਫਿਰ ਤਾਂ ਸਭ ਕੁਝ ਮਿਲਦਾ ਜੀ, ਨਹੀਂ ਤਾਂ ਫਿਰ ਵਿਸ਼ਵਾਸ ਤੋਂ ਬਗੈਰ ਕੁਝ ਨਹੀਂ।
ਬਸ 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 ਜੀ ਜੀ।
ਹਾਂਜੀ,
ਔਰ ਕਹਿੰਦੇ ਲੋਕਾਂ ਲੋਕ ਫੌੜੀਆਂ ਦੇ ਆਸਰੇ ਆਉਂਦੇ ਆ ਔਰ ਫੌੜੀਆਂ ਇੱਥੇ ਦੀਆਂ ਇੱਥੇ ਰਹਿ ਗਈਆਂ।
ਤੁਸੀਂ ਯਕੀਨ ਮੰਨਿਓ, ਇੱਕ ਭੰਡਾਰਾ ਸੀ ਨਾ ਜੀ ਸੰਗਰਾਂਦ ਦਾ, ਫੌੜੀਆਂ ਨਾਲ ਕੀਤਾ ਤਾ, ਐਨੀ ਫੌੜੀ ਛੱਡੀ ਗਈ।
ਜੀ, ਹਾਏ ਹਾਏ, ਓ ਹੋ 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 ਹੋ, ਮਤਲਬ ਢੇਰ ਹੀ ਲੱਗ ਗਿਆ ਸਾਰੇ ਹੈ।
ਹਾਂਜੀ ਹਾਂਜੀ, ਢੇਰ ਲੱਗਾ ਵਾ ਜੀ ਪੂਰਾ।
ਅਸੀਂ ਸਾਡੇ ਕੋਲ ਲੱਕੜੀਆਂ ਨਾ, ਅਸੀਂ ਫੌੜੀਆਂ ਨਾਲ ਜੋ ਦਾਲ ਸਬਜ਼ੀ ਬਣਾਈ ਨਾ, ਉਹਨਾਂ ਨਾਲ ਹੀ ਬਣਾਈ ਸੀ।
ਜੀ। ਜੀ। ਹਾਏ ਹਾਏ।
ਹਾਂਜੀ।
ਅੱਛਾ ਜੱਸਾ ਸਾਹਿਬ, ਗੱਲ ਉਹੀ ਵਿਸ਼ਵਾਸ ਦੀ ਹੈ, ਫਿਰ ਹੋਰ ਤਾਂ ਕੁਝ ਨਹੀਂ ਗਾ ਸਰ।
ਪਰਮਾਤਮਾ ਜਿਹੜਾ ਆ ਕਹਿੰਦੇ ਨਾ ਵੀ ਜਿੱਦਾਂ ਅੱਜ ਸੰਗਰਾਂਦ ਆ, ਅਸੁਨ ਪ੍ਰੇਮ ਮਾੜਾ ਕਿਉ ਮਿਲੀਏ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ।
ਜੀ, ਹਾਂਜੀ। ਹੂੰ ਜੀ ਜੀ।
ਗੱਲ ਤਾਂ ਵਿਸ਼ਵਾਸ ਆ।
ਹੂੰ
ਹੁਣ ਅਸੀਂ ਕਹਿੰਦੇ ਵੀ ਇਹਨਾਂ ਅੱਖਾਂ ਨਾਲ ਦੇਖ ਲਵਾਂਗੇ ਰੱਬ, ਕਿੱਥੋਂ ਦੇਖ ਲਵਾਂਗੇ?
ਜੀ, ਆਹ
ਇਹਨਾਂ ਅੱਖਾਂ ਦੇ ਨਾਲ ਇੱਥੇ ਆ ਟਿਊਬ ਜਗਦੀਆਂ, ਆਪਾਂ ਪੰਜ ਸੱਤ ਸੌ ਹਜ਼ਾਰ ਵਾਟ ਦਾ ਬਲਬ ਜਗਾ ਦਈਏ, ਸਾਡੀਆਂ ਅੱਖਾਂ ਬੰਦ ਹੋ ਜਾਣੀਆਂ।
ਹੂੰ ਬੰਦ ਹੋ ਜਾਂਦੀ ਹੈ।
ਤੇ ਉੱਥੇ ਤਾਂ ਅਨੇਕਾਂ ਸੂਰਜ ਚੱਲਦੇ ਆ, ਤੇ ਆਪਾਂ ਉਸ ਦਰਬਾਰ ਨੂੰ ਇਹਨਾਂ ਅੱਖਾਂ ਨਾਲ, ਇਹਨਾਂ ਇਹਨਾਂ ਇੰਦਰੀਆਂ ਨਾਲ ਦੇਖਣਾ ਚਾਹੁੰਦੇ ਆ।
ਨਹੀਂ ਦੇਖ ਸਕਦੇ।
ਇਹਨਾਂ ਇੰਦਰੀਆਂ ਦਾ ਮੋਹ ਜਿਹੜਾ ਬਾਹਰ ਨੂੰ ਆ ਉਹ ਖਤਮ ਹੋ ਜਾਂਦਾ, ਦਸਵਾਂ ਦਵਾਰ ਤਾਂ ਨਜ਼ਰ ਆਉਂਦਾ।
ਹੂੰ
ਇਸ ਕਰਕੇ ਵਿਸ਼ਵਾਸ ਜਿਹੜਾ ਆ ਸਭ ਤੋਂ ਵੱਡਾ ਵਿਸ਼ਵਾਸ ਆ।
ਵਿਸ਼ਵਾਸ ਹੈ।
ਜੇ ਤੁਸੀਂ ਵਿਸ਼ਵਾਸ ਕਰ ਲਿਆ ਤਾਂ ਤੁਹਾਨੂੰ ਦੂਜ ਛੁੱਟ ਜਾਣੀ।
ਹੂੰ
ਇਹ ਦੂਜ ਆ, ਦੁਨੀਆ ਜਿਹੜੀ ਉਹਦੀ ਕਿਰਤ ਆ, ਦੂਜ ਆ।
ਜੀ।
ਤੇ ਇੱਕ ਕੀ ਆ? ਉਹ ਪਰਮਾਤਮਾ। ਸੋ ਅਸੀਂ ਇੱਕ ਦੇ ਨਾਲ ਨਹੀਂ ਜੁੜਦੇ, ਅਸੀਂ ਦੂਜ ਨਾਲ ਜੁੜੇ ਹੋਏ ਆ।
ਹੂੰ
ਜਿੰਨੀ ਦੇਰ ਤੱਕ ਸਾਨੂੰ ਦੂਜ ਤੇ ਵਿਸ਼ਵਾਸ ਆ ਵੀ ਮੇਰਾ ਭੈਣ ਆ, ਮੇਰਾ ਭਰਾ ਆ, ਮੇਰੀ ਆ ਆ ਜਾਇਦਾਦ ਆ, ਮੇਰਾ ਆ, ਇਹਨਾਂ ਤੋਂ ਜਦੋਂ ਮਨ ਖੱਟਾ ਹੋ ਗਿਆ ਵੀ ਇਹ ਕੁਛ ਨਹੀਂ ਮੇਰੇ ਲੱਗਦੇ, ਮੇਰੇ ਨਾਲ ਨਹੀਂ ਸੀ ਆਏ ਤਾਂ ਮੇਰੇ ਨਾਲ ਨਹੀਂ ਜਾਣੇ, ਫਿਰ ਤੁਹਾਡਾ ਵਿਸ਼ਵਾਸ ਜਿਹੜਾ ਕਾਇਮ ਹੋ ਜਾਂਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਵਿਸ਼ਵਾਸ ਦੇ ਸੌਦੇ ਆ।
ਦੋਸਤੋ, ਮੈਂ ਦੱਸ ਦਿਆਂ, ਵਿਸ਼ਵਾਸ ਦੀ ਬਹੁਤ ਵੱਡੀ ਗੱਲ ਕੀਤੀ ਹੈ। ਭਾਗ ਸਿੰਘ ਜੀ ਅਕਸਰ ਗੱਲਬਾਤ ਕਰਦੇ ਆ, ਕਿਉਂਕਿ ਅਸੀਂ ਪਿਛਲੀ ਵਾਰ ਜਦੋਂ ਨਿਸ਼ਾਨ ਸਾਹਿਬ ਚੜ੍ਹਨਾ ਸੀ ਤੇ ਕਵਰ ਕਰਨ ਵਾਸਤੇ ਇੱਥੇ ਪਹੁੰਚੇ ਤਾਂ ਪ੍ਰਸ਼ਾਦਾ ਛਕਣ ਲੱਗੇ ਤਾਂ ਜੱਸਾ ਸਾਹਿਬ ਕਹਿੰਦੇ ਜੀ ਮੈਂ ਕੜ੍ਹੀ ਨਹੀਂ ਖਾਣੀ। ਮੈਂ ਕਿਹਾ ਜੀ ਨਹੀਂ, ਕੜ੍ਹੀ ਤਾਂ ਬਹੁਤ ਵਧੀਆ ਹੈ। ਕਹਿੰਦੇ ਨਹੀਂ, ਮਿੱਠੀ ਹੈ। ਮੈਂ ਜਦੋਂ ਕੜ੍ਹੀ ਖਾਧੀ ਤਾਂ ਮੈਂ ਕਿਹਾ ਜੱਸਾ ਸਾਹਿਬ ਮਿੱਠੀ ਤਾਂ ਨਹੀਂ ਹੈ। ਜਦੋਂ ਮੈਂ ਦੂਜਾ ਚਮਚਾ ਖਾਧਾ ਤੇ ਮੈਂ ਕਿਹਾ ਜੱਸਾ ਸਾਹਿਬ ਇਹ ਤਾਂ ਵਾਕਈ ਮਿੱਠੀ ਹੈ। ਮਿੱਠੀ ਕੜ੍ਹੀ ਦਾ ਰਾਜ ਕੀ ਹੈ ਭਾਗ ਸਿੰਘ ਜੀ? ਇਹ ਬਾਪੂ ਕੁੰਭਦਾਸ ਜੀ ਦੀ ਹੀ ਬਖਸ਼ਿਸ਼ ਹੈ ਸਾਰੀ ਜਾਂ ਕਿੱਦਾਂ ਕੁਝ ਆਪਣੇ ਕੋਲੋਂ ਕ੍ਰੀਏਟ ਕੀਤਾ ਸੀਗਾ?
ਨਹੀਂ, ਉਹਨਾਂ ਨੇ ਮੈਨੂੰ ਕੋਈ ਬਚਨ ਕੀਤੇ ਸੀ ਤੇ ਜਦੋਂ ਵੀ ਕੜ੍ਹੀ ਬਣਾਉਣੀ ਹੈ ਤਾਂ ਆਹ ਚੀਜ਼ ਬੋਲਣੀ, ਕੜ੍ਹੀ ਆਪਣਾ ਬਣੂਗੀ, ਨਾ ਲੂਣ ਘ- ਘਟੂਗਾ ਨਾ ਮਿਰਚ ਘਟੂਗੀ, ਜਿੰਨੀ ਮਰਜ਼ੀ ਕੜ੍ਹੀ ਬਣਾ ਲਈ, ਭਾਵੇਂ ਦਸ ਪਤੀਲੇ ਬਣਾ ਲਏ, ਉਹਨਾਂ 'ਚ ਸਮਾਨ ਬਰਾਬਰ ਹੋਊਗਾ।
ਅੱਛਾ ਜੀ। ਅੱਛਾ ਜੀ। ਜੀ ਜੀ। ਅੱਛਾ, ਉਹ ਮਿੱਠੇ ਦਾ ਕੀ ਰਾਜ ਹੈ ਵਿੱਚ ਚੀਨੀ ਪਾਉਂਦੇ ਹੋ ਤੁਸੀਂ ਖਾਸ ਕਰਕੇ? ਔਰ ਪਹਿਲੀ ਵਾਰ ਇਸ ਦਰਬਾਰ 'ਚੋਂ ਅਸੀਂ ਖਾਧੀ ਸੀ ਮਿੱਠੀ ਕੜ੍ਹੀ।
ਤੁਸੀਂ ਨਾ ਜੀ ਇੱਕ ਪਾਸੇ ਮਟਰ ਪਨੀਰ ਬਣਾ ਬਣਾ ਦੇਣੇ, ਸੰਗਤ ਉਹ ਨਹੀਂ ਖਾਊਗੀ।
ਹਾਂਜੀ। ਆਏ ਹਾਏ ਹਾਏ।
ਹਾਂ, ਕੜ੍ਹੀ ਇੰਨੀ ਮਸ਼ਹੂਰ ਹੈ ਨਾ ਜੀ, ਹਲਵਾਈਆਂ ਤੋਂ ਨਹੀਂ ਬਣਦੀ, ਜਿੰਨੇ ਮਰਜ਼ੀ ਇਹਨੂੰ ਬਣਾਈ ਜਾਣ, ਬਸ ਸਾਰਾ ਪਿਆਰ ਹੈ ਜੀ, ਮਿਠਾਸ ਪਿਆਰ ਦੀ ਹੈ ਜੀ।
ਹਾਏ, ਵਿੱਚ ਪਿਆਰ ਔਰ ਉਹਦੀ ਕਿਰਪਾ ਜਿਹੜੀ ਹੈ। ਜੀ ਜੀ। ਅੱਛਾ, ਇਹ ਵੀ ਦੱਸਿਆ ਵੀ ਇੱਥੇ ਜ- ਮਤਲਬ ਘਿਓ ਜਿਹੜਾ ਹੈ ਉਹ ਤੁਸੀਂ ਆਪ ਤਿਆਰ ਕਰਦੇ ਹੋ ਔਰ ਤੁਹਾਨੂੰ ਇਹ ਹੁਕਮ ਨਹੀਂ ਹੈ ਕਿ ਇੱਕ ਚਮਚਾ ਵੀ ਤੁਸੀਂ ਖਾ ਜਾਓ।
ਹਾਂਜੀ ਹਾਂਜੀ ਹਾਂਜੀ। ਕੋਈ ਇਕੱਲਾ ਨਹੀਂ ਖਾ ਸਕਦਾ ਜੀ, ਵੰਡਾਂਗੇ ਤਾਂ ਸੰਗਤ ਨੂੰ ਵੰਡਾਂਗੇ ਜੀ।
ਹਾਏ ਹਾਏ। ਹਾਂ ਹਾਂ।
ਹਾਂ, ਉਹ ਜਦੋਂ ਹੁਣ ਜਾਂ- ਬਰਸੀ ਆਉਂਦੀ ਨਾ ਜੀ, ਫਿਰ ਜਿੰਨਾ ਅਸੀਂ ਲੰਗਰ ਤਿਆਰ ਕਰਨਾ ਦੇਸੀ ਘਿਓ 'ਚ ਕਰਨਾ, ਜੇ ਕਿਨੇ ਚੋਰੀਆਂ ਕੋਈ ਖਾ ਵੀ ਲਿਆ ਨਾ ਜੀ, ਉਹ ਤਾਂ ਜਦੇ ਪਤਾ ਲੱਗ ਜਾਂਦਾ, ਉਹ ਟੱਟੀਆਂ ਨਹੀਂ ਹਟਦੀਆਂ।
ਜੀ। ਹਾਂ ਹਾਂ, ਓਕੇ ਓਕੇ, ਵਾਹ ਜੀ ਵਾਹ।
ਹਾਂਜੀ ਹਾਂਜੀ। ਉਂਗਲੀ ਵੀ ਏਦਾਂ ਲਾ ਕੇ ਨਹੀਂ ਖਾ ਸਕਦਾ ਇਕੱਲਾ ਜੀ, ਸੰਗਤ ਨੂੰ ਜ਼ਿਆਦਾ ਮਰਜ਼ੀ ਵੰਡ ਦੋ।
ਫਿਰ ਇਹ ਹੁਣ ਦੇਖੋ, ਤੁਹਾਡੇ ਹਜ਼ਾਰਾਂ ਲੱਖਾਂ ਦੀ ਤਾਦਾਦ ਚ ਸੰਗਤ ਆਉਂਦੀ ਹੈ ਤੇ ਪਹਾੜੀ ਇਲਾਕੇ ਵਿੱਚ ਕਿਸ ਤਰ੍ਹਾਂ ਰਸਦ ਕਿਸ ਤਰ੍ਹਾਂ ਪਹੁੰਚਦੀ ਹੈ ਫਿਰ ਸਰ?
ਪਤਾ ਜੀ, ਮੇਰੇ ਮੇਰੇ ਵੀ ਅੱਜ ਤੱਕ ਸਮਝ ਨਹੀਂ ਆਏ।
ਹੈ
ਮੈਂ ਕਾਪੀਆਂ ਉੱਪਰ ਵੀ ਲਿਖ ਹਟਿਆ ਜੀ, ਹਿਸਾਬ ਹੀ ਨਹੀਂ ਬਰਾਬਰ ਆਇਆ ਜੀ।
ਹਾਏ,
ਹੁਣ ਸਾਨੂੰ ਬਾਜੀ ਕਹਿੰਦੇ ਜੀ, ਹੁਣ ਸਾਡਾ ਕੈਂਪ ਲੱਗਦਾ ਜੀ ਹੱਡੀਆਂ ਦਾ, ਕਹਿੰਦੇ ਪਰਚੀ ਕੱਟੋ।
ਅੱਛਾ ਜੀ, ਹਾਂ, ਹੂੰ,
ਮੈਂ ਕਿਹਾ ਕਿੰਨੇ ਦੀ ਕੱਟੀ ਹੈ? ਕਹਿੰਦੇ ਸੌ ਰੁਪਏ ਦੀ। ਮੈਂ ਕਿਹਾ ਦਸ ਹਜ਼ਾਰ ਦਾ ਬੰਦਾ ਦੇਈ ਜਾਂਦਾ, ਅਸੀਂ ਪਰਚੀ ਕਾਹਨੂੰ ਕੱਟੀਏ ਗਏ ਸੀ?
ਹਾਂ, ਇਹ ਵਾਹ ਜੀ,
ਹਾਂ, ਸਾਡੀ ਲੈਬੋਰਟਰੀ ਆਈ, ਕਹਿੰਦੇ ਪਰਚੀ ਕੱਟੋ। ਮੈਂ ਕਿਹਾ ਕਾਹਦੇ ਵਾਸਤੇ?
ਹੂੰ,
ਪੰਜਾਹ ਰੁਪਏ ਦੀ ਪਰਚੀ ਕੱਟਣੀ ਜੀ, ਸਾਨੂੰ ਪੰਜ ਸੌ ਆਈ ਜਾਂਦਾ, ਪੰਜ ਹਜ਼ਾਰ ਆਈ ਜਾਂਦਾ। ਜੋ ਵੀ ਕਰਦੇ ਨੇ ਫ੍ਰੀ ਸੇਵਾ ਜੀ।
ਫਰੀ ਹੈ ਬਿਲਕੁਲ ਜੀ। ਇਹ ਡਾਕਟਰਾਂ ਦੀ ਟੀਮ ਹੈ ਜਿਹੜੀ ਇਸ ਸਮੇਂ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ। ਇਹ ਉਹ ਡਾਕਟਰ ਨੇ ਜੋ ਕਿ ਇੱਥੇ ਜਦੋਂ ਵੀ ਮਤਲਬ ਦਰਬਾਰ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਹੈ ਬਾਪੂ ਕੁੰਭਦਾਸ ਜੀ ਦੀ ਯਾਦ ਦੇ ਵਿੱਚ, ਇਹ ਬਕਾਇਦਾ ਤੌਰ ਤੇ ਮੈਡੀਕਲ ਕੈਂਪ ਲਾਉਂਦੇ ਨੇ। ਕੈਂਪ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਸਰੀਰ ਦੀ ਅੱਜ ਹੱਡੀਆਂ ਦੀ ਪ੍ਰੋਬਲਮ ਹੈ, ਗਿੱਟੇ ਗੋਡਿਆਂ ਦੀ ਪ੍ਰੋਬਲਮ ਹੈ। ਲੇਕਿਨ ਮੈਨੂੰ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਇਹਨਾਂ ਦੇ ਨਾਲ ਪਿਛਲੇ ਭੰਡਾਰੇ ਤੇ ਇਹਨਾਂ ਨਾਲ ਗੱਲਬਾਤ ਕੀਤੀ, ਬੜੇ ਪਿਆਰ ਦੇ ਨਾਲ ਮਰੀਜ਼ਾਂ ਨੂੰ ਡੀਲ ਕਰਦੇ ਨੇ ਔਰ ਕਹਿੰਦੇ ਆ ਕਿ ਮਰੀਜ਼ ਦਿਨ ਦੇ ਦਸ ਚੈੱਕ ਕਰ ਲਓ, ਲੇਕਿਨ ਦਸ ਜਿਹੜੇ ਮਰੀਜ਼ ਚੈੱਕ ਕੀਤੇ ਆ ਉਹਨਾਂ ਦੇ ਗੱਲਾਂ ਬਾਤਾਂ ਤੋਂ ਵਿਸ਼ਵਾਸ ਹੋ ਜਵੇ ਕਿ ਸਾਨੂੰ ਹੁਣ ਕੋਈ ਪ੍ਰੋਬਲਮ ਨਹੀਂ। ਅਸਲੀ ਡਾਕਟਰ ਜਿਹੜੇ ਆ ਉਹ।
ਇਹਨਾਂ ਨੂੰ ਸਾਢੇ ਸਾਢੇ ਗਿਆਰਾਂ ਸਾਲ ਹੋ ਗਏ ਜੀ ਕੈਂਪ ਲੱਗਦੇ ਨੂੰ।
ਅੱਛਾ ਜੀ
ਔਰ ਇਹਨਾਂ ਦੀ ਇੱਕ ਹੋਰ ਹੈ ਜੀ, ਜਿੰਨਾ ਵੀ ਖਰਚਾ ਆਣਾ ਨਾ ਜੀ, ਇਹ ਆਪਣੇ ਵੰਡ ਕੇ ਪਾਵੇ ਜੀ, ਇਹ ਸਭ ਤੋਂ ਨਹੀਂ ਲਿਆ।
ਜੀ, ਹੂੰ,
ਦਵਾਈ ਮੈਡੀਕਲ ਵੀ ਜਿਹੜਾ ਲੈਣਾ, ਜੋ ਵੀ ਲੈਣਾ ਜੀ, ਜਿੰਨਾ ਵੀ ਹੱਡੀਆਂ ਦਾ ਵੀ ਸਮਾਨ ਹੈ ਜੀ, ਉਹ ਸਾਰਾ ਇਹਨਾਂ ਨੇ ਆਪਣੇ ਪੈਸੇ ਇਕੱਠੇ ਕਰਕੇ ਲੈਣਾ।
ਜੀ। ਤੇ ਲੋਕ ਕਹਿੰਦੇ ਲੈਬੋਰਟਰੀ ਦੀ ਜ਼ਰੂਰਤ ਕੀ ਹੈ?
ਦੇਖੋ ਸੋਤਾ ਸਾਹਿਬ, ਇਹ ਜਿਹੜੇ ਕਹਿੰਦੇ ਜ਼ਰੂਰਤ ਕੀ ਆ, ਇਹ ਵੀ ਉਹਨੇ ਪੈਦਾ ਕੀਤੇ ਆ।
ਹਾਂ,
ਜਿਹੜੇ ਕਹਿੰਦੇ ਜ਼ਰੂਰਤ ਆ, ਉਹਨੇ ਵੀ ਪੈਦਾ ਕੀਤੇ ਆ।
ਇਹ ਸਹੀ ਗੱਲ ਹੈ
ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ।
ਜੀ। ਜੀ ਜੀ ਜੀ, ਹੂੰ,
ਉਹ ਤਾਂ ਵਿੱਚ ਰਮਿਆ ਹੋਇਆ, ਉਹ ਦੇਖ ਰਿਹਾ ਤਮਾਸ਼ਾ, ਤਮਾਸ਼ਾ ਦੇਖ ਰਿਹਾ, ਕਿਉਂਕਿ ਸਾਰੀ ਦੁਨੀਆ ਤਮਾਸ਼ਾ ਆ।
ਜੀ ਜੀ, ਹਾਏ ਹਾਏ,
ਮੈਂ ਹਾਂ ਪਰਮ ਪੁਰਖ ਤੋਂ ਦਾਸਾ, ਦੇਖਣ ਆਇਓ ਜਗਤ ਤਮਾਸ਼ਾ।
ਜਗਤ ਤਮਾਸ਼ਾ
ਸਤਿਗੁਰੂ ਦਸਵੇਂ ਪਾਤਸ਼ਾਹ ਕਹਿ ਰਹੇ ਆ ਵੀ ਮੈਂ ਤਾਂ ਉਹਦਾ ਦਾਸ ਹਾਂ, ਜਿਹੜਾ ਦੁਨੀਆ ਦਾ ਪਰਮ ਪੁਰਖ ਆ, ਮੈਂ ਉਹਦਾ ਦਾਸ ਹਾਂ ਤੇ ਮੈਂ ਤਮਾਸ਼ਾ ਦੇਖਣ ਆਇਆ।
ਜੀ, ਆਹ,
ਤੇ ਕਈ ਕਹਿੰਦੇ ਵੀ ਅਸੀਂ ਤਮਾਸ਼ਾ ਹੈ ਹੀ ਸਾਡੇ ਕਰਕੇ ਆ, ਮੈਂ ਨਾ ਹੁੰਦਾ ਤਾਂ ਪਤਾ ਨਹੀਂ ਕੀ ਹੋਣਾ ਸੀ।
ਹੂੰ, ਬਿਲਕੁਲ
ਇੱਥੇ ਬੜੇ ਹੋ ਕੇ ਚਲੇ ਗਏ ਤੇ ਬੜੇ ਹੋ ਕੇ ਜਾਣੇ ਆ, ਲੇਕਿਨ ਜਿਨ੍ਹਾਂ ਦਾ ਨਾਮ ਦੇ ਨਾਲ ਪਿਆਰ ਆ, ਜਿਨ੍ਹਾਂ ਦਾ ਲੋਕਾਂ ਦੇ ਨਾਲ, ਮਨੁੱਖਤਾ ਦੇ ਨਾਲ ਪਿਆਰ ਆ, ਇਨਸਾਨੀਅਤ ਦੇ ਨਾਲ ਪਿਆਰ ਆ, ਧਰਮਾਂ ਦੀਆਂ ਲੜਾਈਆਂ ਤੋਂ ਉੱਪਰ ਉੱਠਣਾ ਚਾਹੀਦਾ, ਜਾਤਾਂ ਦੀਆਂ ਲੜਾਈਆਂ ਤੋਂ ਉੱਪਰ ਉੱਠਣਾ ਚਾਹੀਦਾ, ਬੋਲੀਆਂ ਤੋਂ ਉੱਪਰ ਉੱਠਣਾ ਚਾਹੀਦਾ, ਇਲਾਕੇ ਤੋਂ ਉੱਪਰ ਉੱਠਣਾ ਚਾਹੀਦਾ, ਤਾਂ ਜਾ ਕੇ ਮਨੁੱਖਤਾ ਲਈ ਆਪਾਂ ਕੁਝ ਕਰ ਸਕਦੇ ਹਾਂ।
ਜੀ, ਹਾਂ, ਹੂੰ ਜੀ, ਹੂੰ ਹੂੰ,
ਇਸ ਕਰਕੇ ਜਿਹੜੇ ਲੋਕ ਕਹਿੰਦੇ ਆ ਵੀ ਕੀ ਫਾਇਦਾ ਆ ਇਹਦਾ, ਕੀ ਫਾਇਦਾ ਆ, ਉਹ ਵੀ ਉਹ ਨਹੀਂ ਪੈਦਾ ਕੀਤੇ ਆ, ਜਿੱਦਾਂ ਦੀ ਉਹਨਾਂ ਨੂੰ ਮੱਤ ਬਖਸ਼ੀ ਆ ਉਦਾਂ ਦਾ ਉਹ ਬੋਲੀ ਜਾਂਦੇ ਆ।
ਬਹੁਤ ਬਹੁਤ ਖੂਬ। ਵਾਕਈ ਇਹ ਉਹੀ ਗੱਲ ਹੈ ਕਿ ਅਕਾਲ ਪੁਰਖ ਨੇ ਸਾਰਿਆਂ ਨੂੰ ਭੇਜਿਆ, ਚੰਗੇ ਮੰਦੇ ਸਭ ਬਾ, ਕਿਉਂਕਿ ਬਾਬਾ ਬੁੱਲੇ ਸ਼ਾਹ ਨੇ ਵੀ ਕਿਹਾ, ਚੰਗਾ ਹਾਂ ਮੰਦਾ ਹਾਂ ਫਿਰ ਵੀ ਤੇਰਾ ਬੰਦਾ ਹਾਂ।
ਤੇਰੇ ਬੰਦੇ। ਬੰਦਾ।
ਜਿੱਦਾਂ ਦੀ ਵੀ ਅਕਾਲ ਪੁਰਖ ਤੂੰ ਸਾਡੇ ਤੇ ਕਿਰਪਾ ਕੀਤੀ ਹੈ, ਅਸੀਂ ਉਸ ਰਜ਼ਾ ਦੇ ਵਿੱਚ ਰਹਿਣ ਦੀ ਸਾਨੂੰ ਹਿੰਮਤ ਚਾਹੀਦੀ ਹੈ ਔਰ ਤਾਕਤ ਚਾਹੀਦੀ ਹੈ। ਮੇਰੇ ਨਾਲ ਅਨਿਲ ਅਤਰੀ ਜੀ ਵੀ ਬੈਠੇ ਨੇ। ਅੱਜ ਪਹਿਲੀ ਵਾਰ ਦੇਖੋ, ਕੋਈ ਵੀ ਸ਼ਖਸ ਹੈ ਪਹਿਲੀ ਵਾਰ ਤਾਂ ਆਉਂਦਾ ਸੀ ਵੀ ਜਦੋਂ ਪਹਿਲੀ ਵਾਰ ਆਏ ਸੀਗੇ ਤਾਂ ਸਾਨੂੰ ਮਤਲਬ ਇੰਨਾ ਕੁ ਚਾਅ ਸੀਗਾ ਔਰ ਘਰ ਪਰਿਵਾਰ 'ਚ ਜਾ ਕੇ ਗੱਲਬਾਤ ਕੀਤੀ, ਬ੍ਰਦਰ ਨਾਲ ਗੱਲਬਾਤ ਕੀਤੀ, ਉਹ ਵੀ ਆਪਣੇ ਵਾਈਫ ਨਾਲ ਇਸ ਦਰਬਾਰ 'ਚ ਇੱਕ ਦੋ ਦਿਨਾਂ ਬਾਅਦ ਹੀ ਆ ਕੇ ਗਏ। ਅਸੀਂ ਇੱਕ ਦੂਜੇ ਨੂੰ ਕਨਵੇ ਜਦੋਂ ਕਰਦੇ ਆ ਤਾਂ ਪਤਾ ਲੱਗਦਾ। ਅਤਰੀ ਸਾਹਿਬ, ਅੱਜ ਪਹਿਲੀ ਵਾਰ ਆਏ ਹੋ, ਕਿਸ ਤਰ੍ਹਾਂ ਆ ਕੇ ਲੱਗਾ ਮਹਿਸੂਸ?
ਬਹੁਤ ਅੱਛਾ ਲੱਗਾ ਸੋਤਾ ਸਾਹਿਬ ਜੀ। ਜਿਸ ਤਰ੍ਹਾਂ ਮੈਂ ਪਹਿਲੇ ਵੀ ਦੱਸਿਆ ਕਿ ਮਨਸ਼ਾ ਤੇ ਮੇਰੀ ਇਸ ਜਗ੍ਹਾ ਤੇ ਆਉਣ ਦੀ ਬਹੁਤ ਦੇਰ ਦੀ ਸੀ, ਜਦੋਂ ਜੱਸਲ ਸਰ ਨੇ ਮੈਨੂੰ ਦੱਸਿਆ ਸੀ, ਪਰ ਅੱਜ ਕਾਫੀ ਦਿਨਾਂ ਬਾਅਦ ਜਿਹੜਾ ਹੈ ਇੱਥੇ ਆਉਣ ਦਾ ਮੌਕਾ ਮਿਲਿਆ।
ਹੂੰ
ਔਰ ਇਹ ਸਾਰਾ ਜਿਹੜਾ ਮਤਲਬ ਇਲਾਕਾ ਕਹਿ ਲਓ ਜਾਂ ਇਹ ਦਰਬਾਰ ਕਹਿ ਲਓ, ਮਤਲਬ ਇੱਕ ਬੜਾ ਰਮਣੀਕ ਜਗ੍ਹਾ ਦੇ ਉੱਤੇ ਵਸਿਆ ਦਰਬਾਰ ਹੈ। ਔਰ ਸਭ ਤੋਂ ਵਧੀਆ ਜਿਹੜਾ ਮੈਨੂੰ ਲੱਗਾ ਇੱਥੋਂ ਦੇ ਮੌਜੂਦਾ ਜਿਹੜੇ ਸੇਵਕ ਕਹਿ ਸਕਦੇ ਹਾਂ, ਜਿਹੜੇ ਜਿਹੜੇ ਇੱਥੋਂ ਦੇ ਮਾਲਕ ਕਹਿ ਸਕਦੇ ਹਾਂ, ਜਿਹੜੀ ਸ਼ਖਸੀਅਤ ਕਹਿ ਸਕਦੇ ਹਾਂ, ਉਹਨਾਂ ਨਾਲ ਮਿਲ ਕੇ ਮੈਨੂੰ ਬਹੁਤ ਅੱਛਾ ਲੱਗਾ ਕਿ ਉਹ ਖੁਦ ਜਿਹੜਾ ਹੈਗਾ ਉਹ ਕਰਮ ਕਰ ਰਹੇ ਨੇ, ਉਹ ਬਣਾ ਰਹੇ ਸੀ ਜਦੋਂ ਅਸੀਂ ਉੱਧਰ ਰਸੋਈ ਵੱਲ ਗਏ ਹਾਂ, ਤੇ ਮੈਨੂੰ ਬਹੁਤ ਅੱਛਾ ਲੱਗਾ।
ਭਾਗ ਸਿੰਘ।
ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਵੀ ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ। ਮੈਂ ਹਮੇਸ਼ਾ ਬਾਪੂ ਆਪਣੇ ਕੁੰਭਦਾਸ ਜੀ ਅੱਗੇ ਇਹੀ ਅਰਦਾਸ ਕਰਦਾ ਕਿ ਇਹ ਡੇਰੇ ਵਿੱਚ ਹਮੇਸ਼ਾ ਚੜ੍ਹਦੀ ਕਲਾ ਵਰਤੇ ਔਰ ਉਹ ਹਮੇਸ਼ਾ ਆਪਣੀ ਆਉਣ ਵਾਲੀ ਸੰਗਤ ਦੇ ਉੱਤੇ ਆਪਣਾ ਆਸ਼ੀਰਵਾਦ ਬਣਾਈ ਰੱਖੇ।
ਬਿਲਕੁਲ ਦੋਸਤੋ, ਇਹ ਅਸ਼ੀਰਵਾਦ ਤਾਂ ਉਹਦਾ ਚੌਵੀ ਘੰਟੇ ਸੰਗਤ ਦੇ ਉੱਪਰ ਵਰਤ ਰਿਹਾ। ਸੋ ਅੱਜ ਅਨਿਲ ਅਤਰੀ ਜੀ ਪਹਿਲੀ ਵਾਰ ਆਏ ਆ ਔਰ ਰੋਸ਼ਨ ਜੀ ਤਾਂ ਮੈਂ ਜਿਵੇਂ ਦੱਸਿਆ ਕਿ ਨੌਂ ਸਟੈਂਡਰਡ ਤੋਂ ਬਾਪੂ ਕੁੰਭਦਾਸ ਜੀ ਦੇ ਉਹਨਾਂ ਨੇ ਦਰਸ਼ਨ ਕੀਤੇ ਨੇ ਔਰ ਛੱਪੜੀ ਧਾਮ ਅੱਜ ਇਸ ਦਰਬਾਰ ਦੇ ਵਿੱਚ ਉਹ ਪਹਿਲੀ ਵਾਰ ਆਏ ਨੇ। ਤੇ ਕੁਝ ਕਹਿਣਾ ਚਾਹੁੰਦੇ ਹੋ ਸਰ?
ਸਰ, ਇੱਥੇ ਆ ਕੇ ਪਤਾ ਚੱਲਿਆ ਬਾਪੂ ਜੀ ਦੇ ਡੇਰੇ ਦੇ ਬਾਰੇ, ਬਹੁਤ ਵਧੀਆ ਲੱਗਿਆ, ਸਭ ਤੋਂ ਅੱਛਾ ਲੱਗਿਆ ਜੀ।
ਜੀ, ਤੁਸੀਂ ਤਾਂ ਲੱਕੀ ਹੋ ਕਿ ਨੌਵੀਂ ਚ ਹੀ ਬਾਪੂ ਜੀ ਦੇ ਦਰਸ਼ਨ ਕਰ ਲਏ।
ਜੀ ਸਰ, ਇੱਕ ਵਾਰੀ ਕਹਿੰਦੇ ਬਾਪੂ ਜੀ ਦੇ ਦਰਸ਼ਨ ਕਰਨ ਜਾਣਾ ਤੇ ਉਹ ਸਾਈਕਲਾਂ ਤੇ ਹੀ ਆਏ ਸੀਗੇ, ਖਾਨਪੁਰ ਬੈਠੇ ਸੀਗੇ।
ਅੱਛਾ ਜੀ, ਦੇਖੋ ਅੱਜ ਗੱਡੀ 'ਚ ਆਏ ਹੋ
ਜੀ ਸਰ, ਅੱਜ ਗੱਡੀ ਦੇ ਵਿੱਚ ਆਏ ਜੀ। ਹਾਂਜੀ, ਤੇ ਅੱਜ ਤਾਂ ਪ੍ਰਧਾਨ ਜੀ ਦੇ ਸਦਕਾ ਸਰਦਾਰ ਫਕੀਰ ਸਿੰਘ ਜੱਸਲ ਜੀ ਦੇ।
ਹੈ। ਹਾਂ ਬਿਲਕੁਲ, ਬਹੁਤ ਅਸੀਂ ਤੇ ਜੱਸਲ ਸਾਹਿਬ ਦਾ ਹਮੇਸ਼ਾ ਗੁਣਗਾਨ ਕਰਦੇ ਹਾਂ, ਹਮੇਸ਼ਾ ਕਹਿੰਦੇ ਆ ਕਿ ਇਹਨਾਂ ਦੀ ਬਦੌਲਤ ਸਾਨੂੰ ਵੀ ਇੱਥੇ ਦਰਬਾਰ ਦੇ ਵਿੱਚ ਆਉਣ ਦਾ ਮੌਕਾ ਮਿਲਿਆ, ਕਿਉਂਕਿ ਸੱਚੇ ਦਿਲੋਂ ਜਿਸ ਦੇ ਨਾਲ ਵੀ ਤੁਸੀਂ ਮਰਜ਼ੀ ਜੁੜ ਜਾਓ, ਔਰ ਬਸ਼ਰਤ ਹੈ ਕਿ ਤੁਹਾਡੀ ਨੀਅਤ ਜਿਹੜੀ ਹੈ ਬਿਲਕੁਲ ਸੱਚੀ ਹੋਣੀ ਚਾਹੀਦੀ ਹੈ। ਔਰ ਭਗਤ ਧੰਨੇ ਜੱਟ ਦੀ ਰਹਿਮਤ ਦੇਖੋ, ਕਹਿ ਸਕਦੇ ਆ ਕਿ ਉਹਨਾਂ ਦਾ ਵਿਸ਼ਵਾਸ ਦੇਖੋ ਕਿ ਪੱਥਰ ਦੇ ਵਿੱਚੋਂ ਉਹਨਾਂ ਨੇ ਉਸ ਅਕਾਲ ਪੁਰਖ ਨੂੰ ਪ੍ਰਾਪਤ ਕਰ ਲਿਆ। ਜੱਸਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਦੱਸਣਾ ਚਾਹੁੰਦਾ ਕਿ ਜਦੋਂ ਅਸੀਂ ਇਸ ਡੇਰੇ ਦੇ ਨਾਲ ਜੁੜ ਗਏ, ਮੈਂ ਭਾਗ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਇੱਥੇ ਪੰਜ ਚਾਰ ਮਰਲੇ ਜਗ੍ਹਾ ਲੈ ਲਓ, ਵੀ ਮੈਂ ਸਤਾਰਾਂ 'ਚ ਰਿਟਾਇਰ ਹੋ ਜਾਣਾ, ਤੇ ਇਹ ਕਹਿੰਦੇ ਕੋਈ ਨਹੀਂ ਦੇਖ ਲੈਂਦੇ, ਪਰ ਡੇਰਾ ਏਡਾ ਵੱਡਾ, ਤੁਸੀਂ ਡੇਰੇ 'ਚ ਹੀ ਰਹਿ ਲਓ।
ਜੀ? ਹੂੰ ਹੂੰ
ਮੈਂ ਕਿਹਾ ਵੀ ਡੇਰੇ 'ਚ ਨਹੀਂ, ਅਸੀਂ ਰਹਿਣ ਦੇ ਲਾਇਕ ਹੈ ਨਹੀਂ ਗੇ, ਚਲੋ ਆਪਾਂ ਦੇਖਦੇ ਹਾਂ।
ਹੂੰ ਹੂੰ
ਪਤਾ ਨਹੀਂ ਉਹਨਾਂ ਦੀ ਖੇਡ ਕੀ ਸੀ ਬਾਪੂ ਜੀ ਦੀ, ਇਹਨਾਂ ਨੇ ਇੱਧਰੋਂ ਜਗ੍ਹਾ ਲੈ ਲਈ ਤੇ ਉੱਧਰੋਂ ਮੈਨੂੰ ਉਹਨੇ ਐਸੋਸੀਏਸ਼ਨ ਨੇ ਪ੍ਰਧਾਨ ਬਣਾ ਲਿੱਤਾ।
ਹੂੰ
ਪ੍ਰਧਾਨ ਬਣਦੇ ਸਾਰੇ ਆਪਾਂ ਉਧਰ ਕੰਮ ਸ਼ੁਰੂ ਕਰ ਲਿਆ।
ਜਗ੍ਹਾ
ਜਦੋਂ ਮੈਂ ਇਹਨਾਂ ਕੋਲ ਆਇਆ ਤੇ ਕਹਿੰਦੇ ਵੀ ਜਗ੍ਹਾ ਲੈ ਲਈ ਇੱਕ ਕਨਾਲ, ਵੀ ਤੁਸੀਂ ਦੇਖ ਲਓ ਹੁਣ। ਮੈਂ ਕਿਹਾ ਹੁਣ ਤਾਂ ਭਾਗ ਜੀ ਇਹ ਤਾਂ ਬਾਪੂ ਜੀ ਦੇ ਕੋਈ ਰਜਾ ਹੋਰ ਲੱਗਦੀ ਹੈ।
ਹੂੰ
ਇਹ ਕਹਿੰਦੇ ਕੋਈ ਨਹੀਂ, ਚਾਲੀ ਹਜ਼ਾਰ ਰੁਪਈਏ ਦੀ ਸੀ ਸਾਰੀ ਜਗ੍ਹਾ ਉਹ ਇੱਕ ਕਨਾਲ।
ਜੀ।
ਮੈਂ ਕਿਹਾ ਵੀ ਚਲੋ ਹੁਣ ਉਹਨਾਂ ਦੀ ਰਜਾ ਹੀ ਆ, ਪਤਾ ਨਹੀਂ ਉਹਨੇ ਕਿੱਧਰ ਨੂੰ ਲਾਇਆ।
ਹੂੰ
ਸੋ ਅੱਜ ਜਿਹੜਾ ਉਹ ਭਵਨ ਬਣਿਆ, ਇਹ ਬਾਪੂ ਜੀ ਦੇ ਤਿਆਗ ਤੇ ਬਰਾਗ, ਉਹਨਾਂ ਦੀ ਜਿਹੜੀ ਲੋਕਾਂ ਦੇ ਪ੍ਰਤੀ ਸ਼ਰਧਾ, ਲੋਕਾਂ ਦੇ ਲਈ ਉਹ ਕੰਮ ਕਰਕੇ ਗਏ ਔਰ ਐਡਾ ਵੱਡਾ ਦੁਨੀਆ ਨੂੰ ਰਾਹ ਦੱਸ ਗਏ ਵੀ ਇਹ ਦੁਨੀਆ ਉੱਤੇ ਸਾਡਾ ਕੁਛ ਨਹੀਂ।
ਹੂੰ ਹਾਂ
ਇੱਥੇ ਤਾਂ ਲੋਕ ਰੁਪਈਏ ਜੋੜਦੇ ਫਿਰਦੇ ਆ, ਉਹ ਅੱਗ ਲਾਉਂਦੇ ਸੀ ਜਿਹੜਾ ਕੋਈ ਚੜਾਉਂਦਾ ਸੀ।
ਹਾਂ
ਮੈਂ ਇੱਥੇ ਤੱਕ ਵੀ ਦੇਖਿਆ ਆਪਣੇ ਆਪ ਕਿ ਬਹੁਤ ਤਰ੍ਹਾਂ ਦਾ ਫਰੂਟ, ਹੋਰ ਸਾਰਾ ਕੁਛ, ਕਿਹਦਾ ਡੁੰਗਣਾ ਆ, ਕਿਹਦੇ ਲਿਖਿਆ ਆ, ਉਹੀ ਚੱਕ ਕੇ ਉਹਨੇ ਖਾਣਾ ਖਾਣਾ, ਬਾਕੀ ਪਏ ਤਾਂ ਪਏ ਰਹੇ ਆ। ਸੋ ਇਸ ਕਰਕੇ ਜਿਹੜੇ ਉਹਨਾਂ ਦੀ ਅੱਜ ਜੇ ਭਵਨ ਐਡਾ ਵੱਡਾ ਬਣਿਆ, ਔਰ ਭਵਨ ਦੇ ਉੱਤੇ ਸਭ ਤੋਂ ਵੱਡੀ ਗੱਲ ਆ ਕਿ ਬਾਪੂ ਜੀ ਦੇ ਸੇਵਕ, ਜਿਹੜੇ ਖਾਸ ਸੇਵਕ ਬਾਪੂ ਜੀ ਦੇ, ਜਿਨ੍ਹਾਂ ਦੇ ਪਿਤਾ ਜੀ ਨੇ ਬਾਪੂ ਜੀ ਦੀ ਸੇਵਾ ਕੀਤੀ, ਉਸ ਭਵਨ ਦੇ ਉੱਤੇ ਦਸ ਲੱਖ ਰੁਪਈਆ ਉਹਨਾਂ ਨੇ ਪਹਿਲੀ ਮੰਜ਼ਿਲ ਲਈ ਦਿੱਤਾ, ਦਸ ਲੱਖ ਰੁਪਈਆ।
ਹੂੰ ਹਾਂ ਹਾਂ ਹਾਂ
ਸੋ ਅੱਜ ਉਹਨਾਂ ਨੂੰ ਅਸੀਂ ਕਿਸੇ ਵੀ ਗੱਲ ਦੇ ਵਿੱਚ ਕਹਿੰਦੇ ਆ ਵੀ ਸਾਨੂੰ ਲੋੜ ਆ ਕਿਤੇ, ਉਹ ਅੱਜ ਵੀ ਲੋਕਾਂ ਦੇ ਨਾਲ ਜੁੜੇ ਹੋਏ ਆ।
ਜੁੜੇ ਆ। ਬਿਲਕੁਲ।
ਕਿਤੇ ਕਿਸੇ ਬੱਚੇ ਨੂੰ ਪੜ੍ਹਾਈ ਲਈ ਚਾਹੀਦਾ, ਕਿਸੇ ਹੋਰ ਚੀਜ਼ ਲਈ ਚਾਹੀਦਾ। ਗੱਲ ਫਿਰ ਉੱਥੇ ਆ ਜਾਂਦੀ ਹੈ ਕਿ ਇੱਥੇ ਮੈਨੂੰ ਉਹ ਪਹਿਲੀ ਵਾਰੀ ਮਿਲੇ ਸੀਗੇ ਡੇਰੇ 'ਚ ਹੀ, ਕਹਿੰਦੇ ਜੇ ਕਿਤੇ ਟਾਈਮ ਲੱਗਾ ਅਮਰੀਕਾ ਆਏ ਤਾਂ ਮੈਨੂੰ ਮਿਲਿਓ।
ਹੂੰ ਜੀ।
ਮੈਂ ਅਮਰੀਕਾ ਗਿਆ ਕੁਦਰਤੀ ਚੌਦਾਂ ਦੇ ਵਿੱਚ, ਚੌਦਾਂ ਦੇ ਵਿੱਚ ਉਹਨਾਂ ਦੇ ਨਾਲ ਅਮਰੀਕਾ ਜਿੱਥੇ ਮੈਂ ਗਿਆ ਸੀ ਉਹਨਾਂ ਕੋਲ ਨਹੀਂ ਸੀ ਗਿਆ।
ਅੱਛਾ ਜੀ।
ਉਹ ਮੇਰੇ ਦੋਸਤ ਕਹਿੰਦੇ ਵੀ ਛੱਡੋ ਪਰੇ, ਆਪਾਂ ਇੱਥੇ ਅਮਰੀਕਾ 'ਚ ਕਹਿੰਦੇ ਹੁੰਦੇ, ਉੱਥੇ ਇੰਡੀਆ 'ਚ ਜਾ ਕੇ ਮਿਲਦਾ ਕੋਈ ਨਹੀਂ ਹੁੰਦਾ।
ਹੂੰ
ਪਰ ਜਦੋਂ ਅਸੀਂ ਉਹਨਾਂ ਨੂੰ ਤਰਸੇਮ ਜੀ ਹੁਣਾਂ ਨੂੰ ਮਿਲੇ, ਉਹ ਵਰਮਾ ਸਾਹਿਬ ਨੂੰ ਮੇਰੇ ਦੋਸਤ ਨੂੰ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਸਾਡੇ ਕੋਲ ਹੀ ਰਹਿਣ ਦਿਓ, ਇਹ ਮਹੀਨਾ ਸਾਡੇ ਕੋਲ ਹੀ ਰਹਿਣਗੇ।
ਹੂੰ
ਰਾਤ ਵੀ ਰਹੇ ਅਸੀਂ ਉੱਥੇ ਸਾਰਾ ਕੁਛ। ਸੋ ਮੈਂ ਤਾਂ ਤਾਂ ਦੱਸਦਾ ਵੀ ਇਹ ਸਿਰਫ ਉਹਨਾਂ ਦੀ ਸੰਗਤ ਜਿਹੜੀ ਹੈ ਨਾ, ਵਿਸ਼ਵਾਸ ਜਿਹੜਾ ਹੈ ਸਭ ਤੋਂ ਵੱਡਾ ਆ। ਸੋ ਅੱਜ ਅਸੀਂ ਕਿਸੇ ਵੀ ਵੇਲੇ ਕੋਈ ਸਾਨੂੰ ਲੱਗਦਾ ਵੀ ਮਿਸ਼ਨ ਦੇ ਵਿੱਚ ਕਿਤੇ ਪ੍ਰੋਬਲਮ ਆਉਂਦੀ ਹੈ, ਅਸੀਂ ਉਹਨਾਂ ਨੂੰ ਜਾ ਕੇ ਬੇਨਤੀ ਕਰਦੇ ਹਾਂ ਤੇ ਉਹ ਹਮੇਸ਼ਾ ਕਹਿੰਦੇ ਵੀ ਖੜੇ ਮੱਥੇ ਵੀ ਅਸੀਂ ਨਾਲ ਖੜੇ ਹਾਂ। ਸੋ ਇਹ ਇਹ ਸਾਰਾ ਕੁਝ ਬਾਪੂ ਜੀ ਕਰਕੇ ਹੋ ਰਿਹਾ, ਇਹ ਮੇਰੇ ਕਰਕੇ ਕੁਝ ਨਹੀਂ ਹੋ ਰਿਹਾ।
ਬਿਲਕੁਲ।
ਦੇਣ ਵਾਲੇ ਉਹ ਕਹਿੰਦੇ ਸਾਨੂੰ ਦੇਣ ਵਾਲੇ ਬਾਪੂ ਜੀ ਹੈ ਤੇ ਅਸੀਂ ਤਾਂ ਮੰਗਣ ਵਾਲੇ ਹਾਂ।
ਹੂੰ ਬਿਲਕੁਲ।
ਹੁਣ ਮੰਗਣ ਦਾ ਵੀ ਗੱਲ ਇਹ ਆ ਵੀ ਬਾਪੂ ਜੀ ਦੀ ਐਡੀ ਕਿਰਪਾ ਵੀ ਉਹ ਸਾਡੇ ਆਪਣੇ ਲਈ ਨਹੀਂ ਮੰਗਣ ਲਈ ਕਹਿੰਦੇ, ਲੋਕਾਂ ਲਈ, ਲੋੜਵੰਦਾਂ ਲਈ ਮੰਗਣ ਲਈ ਕਹਿੰਦੇ, ਕਿਉਂਕਿ ਉਹਨਾਂ ਨੇ ਸਾਨੂੰ ਪਹਿਲਾਂ ਹੀ ਸਾਡਾ ਰੋਟੀ ਪਾਣੀ ਦਾ ਪ੍ਰਬੰਧ ਕਰ ਦਿੱਤਾ ਵੀ ਤੇਰੇ ਕੋਲ ਬਹੁਤ ਕੁਛ ਹੈ, ਤੈਨੂੰ ਮੰਗਣ ਦੀ ਲੋੜ ਨਹੀਂ ਕੋਈ।
ਹੂੰ।
ਪਰ ਲੋਕਾਂ ਲਈ ਜੇਕਰ ਮੰਗਦੇ ਆ ਤੇ ਲੋਕ ਦੇ ਵੀ ਰਹੇ ਅੱਜ। ਇਸ ਕਰਕੇ ਮੈਂ ਤਾਂ ਕਹਿਣਾ ਚਾਹੁੰਦਾ ਸੀ ਕਿ ਜੇਕਰ ਵਿਸ਼ਵਾਸ ਹੈ ਫਿਰ ਤਾਂ ਸਭ ਕੁਝ ਹੀ ਹੈ, ਜੇਕਰ ਵਿਸ਼ਵਾਸ ਹੀ ਹੈ ਨਹੀਂ ਫਿਰ ਜਿੱਥੇ ਮਰਜ਼ੀ ਚੱਲ ਜਾਓ, ਕੁਝ ਨਹੀਂ ਮਿਲਣਾ।
ਬਿਲਕੁਲ ਜੀ, ਗੱਲ ਉੱਥੇ ਹੀ ਆ ਗਈ ਵਿਸ਼ਵਾਸ ਤੇ। ਸੋ ਬਹੁਤ ਅੱਛਾ ਲੱਗਦਾ ਹੈ ਇਸ ਦਰਬਾਰ ਦੇ ਵਿੱਚ ਆ ਕੇ। ਚਾਰੇ ਪਾਸੇ ਮਤਲਬ ਪਹਾੜ ਹੀ ਪਹਾੜ ਹੈ, ਗ੍ਰੀਨਰੀ ਹੈ ਬਿਲਕੁਲ, ਔਰ ਬੜੇ ਬੜੇ ਮਤਲਬ ਕਹਿ ਸਕਦੇ ਹਾਂ ਕਿ ਥੀਹਾਂ ਨੇ ਔਰ ਖੱਡਾਂ ਬਣੀਆਂ ਹੋਈਆਂ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਰਮਣੀਕ ਜਗ੍ਹਾ ਤੇ ਆ ਕੇ ਮਨ ਬੜਾ ਲੱਗਦਾ ਹੈ। ਦਿਲ ਤਾਂ ਕਰਦਾ ਕਿ ਇੱਥੇ ਰਹੀਏ, ਪਰ ਕਈ ਕਹਿੰਦੇ ਹੁੰਦੇ ਆ ਕਿ ਉਹ ਵੀ ਜਿਹੜੀਆਂ ਪਰਿਵਾਰ ਪਾਲਣ ਦੀਆਂ ਡਿਊਟੀਆਂ ਇਹ ਵੀ ਉਹਦੀਆਂ ਲਗਾਈਆਂ ਹੋਈਆਂ ਨੇ। ਸੋ ਇਸ ਕਰਕੇ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਇਹ ਰਹੀ ਹੈ ਕਿ ਇੱਥੇ ਦੀ ਹਰ ਗਤੀਵਿਧੀ ਨੂੰ ਰਿਕਾਰਡ ਕਰਕੇ POSU-NAMA ਚੈਨਲ ਤੇ ਚਲਾਈਏ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ POSU-NAMA ਚੈਨਲ ਵਾਸਤੇ ਇੱਕ ਵਾਰੀ ਫਿਰ ਇੰਟਰੋ ਕਰ ਦਵਾਂ। ਇਹ ਮੌਜੂਦਾ ਗੱਦੀ ਨਸ਼ੀਨ ਨੇ ਬਾਬਾ ਭਾਗ ਸਿੰਘ ਜੀ, ਜਿਹੜੇ ਕਿ ਇਸ ਸਮੇਂ ਛੱਪੜੀ ਧਾਮ ਡੇਰੇ ਨੂੰ ਚਲਾ ਰਹੇ ਨੇ। ਜੱਸਲ ਸਾਹਿਬ ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਔਰ ਅਨਿਲ ਅਤਰੀ ਜੀ ਜੋ ਬਕਾਇਦਾ ਤੌਰ ਤੇ ਪਟਿਆਲੇ ਆਏ ਨੇ ਸਾਡੇ ਨਾਲ, ਔਰ ਮਿਸਟਰ ਰੌਸ਼ਨ ਲਾਲ ਜੀ ਜਿਹੜੇ ਕਿ ਪਟਿਆਲੇ ਤੋਂ ਸਾਡੇ ਨਾਲ ਨੇ। ਸੋ ਤੁਹਾਨੂੰ ਸਾਡਾ ਇਹ ਐਪੀਸੋਡ ਕਿਸ ਤਰ੍ਹਾਂ ਲੱਗਾ, ਫੀਡਬੈਕ ਜ਼ਰੂਰ ਦੇਣਾ, ਔਰ ਜੇਕਰ ਤੁਸੀਂ ਵੀ ਇਸ ਦਰਬਾਰ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤੇ ਨੀਚੇ ਨੰਬਰਾਂ ਤੇ ਤੁਸੀਂ ਕਿਸੇ ਸਮੇਂ ਵੀ ਕਾਲ ਕਰਕੇ ਪੂਰਾ ਐਡਰੈਸ ਲੈ ਸਕਦੇ ਹੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ।